ਇੰਡੀਅਨ ਪ੍ਰੀਮੀਅਰ ਲੀਗ IPL 2025 ਦੇ ਵਿੱਚ ਮੁੰਬਈ ਇੰਡੀਅਨਜ਼ ਨੇ ਸਲਾਮੀ ਬੱਲੇਬਾਜ਼ ਅਤੇ ਸਾਬਕਾ ਕਪਤਾਨ RohitSharma, ਜੋ ਹੁਣ ਤੱਕ ਇਸ ਸੀਜ਼ਨ ਦੇ ਵਿੱਚ ਖਰਾਬ ਬੱਲੇਬਾਜ਼ੀ ਕਰਨ ਦੇ ਲਈ ਪ੍ਰਸ਼ੰਸਕਾਂ ਦੁਆਰਾ ਆਲੋਚਨਾ ਦਾ ਸਾਹਮਣਾ ਕਰ ਰਹੇ ਹਨ, ਐਤਵਾਰ ਨੂੰ ਵਾਨਖੇੜੇ ਦੇ ਵਿੱਚ ਆਪਣੇ ਫਾਰਮ ਦੇ ਵਿੱਚ ਵਾਪਸ ਪਰਤੇ ਅਤੇ ਮੈਦਾਨ ਦੇ ਆਲੇ-ਦੁਆਲੇ ਚਾਰੇ ਪਾਸੇ ਸ਼ਾਟ ਮਾਰੇ। ਰੋਹਿਤ ਨੇ ਇਸ ਸੀਜ਼ਨ ਦੇ ਵਿੱਚ CSK ਦੇ ਖਿਲਾਫ ਟੂਰਨਾਮੈਂਟ ਦੇ ਵਿੱਚ ਆਪਣਾ ਪਹਿਲਾ ਅਰਧ ਸੈਂਕੜਾ ਲਗਾਇਆ ਅਤੇ ਆਪਣੀ ਸ਼ਾਨਦਾਰ ਬੱਲੇਬਾਜ਼ੀ ਦੇ ਨਾਲ ਆਪਣੇ ਆਲੋਚਕਾਂ ਨੂੰ ਢੁਕਵਾਂ ਜਵਾਬ ਦਿੱਤਾ। ਰੋਹਿਤ ਨੇ 45 ਗੇਂਦਾਂ ਦੇ ਵਿੱਚ ਅਜੇਤੂ 76 ਦੌੜਾਂ ਬਣਾਈਆਂ। ਰੋਹਿਤ ਨੇ ਪਾਰੀ ਦੇ ਦੌਰਾਨ 4 ਚੌਕੇ ਅਤੇ 6 ਛੱਕੇ ਮਾਰੇ। ਰੋਹਿਤ ਨੇ ਟੂਰਨਾਮੈਂਟ ਦੇ ਵਿੱਚ ਹੁਣ ਤੱਕ ਖੇਡੇ ਗਏ 7 ਮੈਚਾਂ ਦੀਆਂ 7 ਪਾਰੀਆਂ ਵਿੱਚੋਂ ਕੁੱਲ 158 ਦੌੜਾਂ ਬਣਾਈਆਂ ਹਨ ਅਤੇ ਔਰੇਂਜ ਕੈਪ ਦੀ ਦੌੜ ਦੇ ਵਿੱਚ 37ਵੇਂ ਸਥਾਨ ਤੇ ਹਨ। ਰੋਹਿਤ ਨੇ ਹੁਣ ਤੱਕ ਟੂਰਨਾਮੈਂਟ ਦੇ ਵਿੱਚ 10 ਚੌਕੇ ਅਤੇ 12 ਛੱਕੇ ਲਗਾਏ ਹਨ। ਵਾਨਖੇੜੇ ਦੇ ਵਿਖੇ RohitSharma ਦੇ ਨਾਲ SuryakumarYadav ਦੀ ਤੂਫਾਨੀ ਪਾਰੀ ਨੇ ਦਰਸ਼ਕਾਂ ਨੂੰ ਨੱਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਅਤੇ ਮੁੰਬਈ ਨੇ ਘਰੇਲੂ ਮੈਦਾਨ ਤੇ CSK ਦੇ ਖਿਲਾਫ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਮੁੰਬਈ ਨੇ ਟਾਸ ਜਿੱਤਣ ਤੋਂ ਬਾਅਦ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। CSK ਦੇ ਲਈ ਜਡੇਜਾ ਅਤੇ ਸ਼ਿਵਮ ਦੁਬੇ ਦੇ ਸ਼ਾਨਦਾਰ ਅਰਧ ਸੈਂਕੜਿਆਂ ਦੀ ਬਦੌਲਤ ਚੇਨਈ ਸੁਪਰ ਕਿੰਗਜ਼ ਨੇ ਐਤਵਾਰ ਨੂੰ IPL match ਦੇ ਵਿੱਚ ਮੁੰਬਈ ਇੰਡੀਅਨਜ਼ ਵਿਰੁੱਧ 20 ਵਿਕਟਾਂ ਦੇ ਵਿੱਚ 5 ਵਿਕਟਾਂ ਤੇ 176 ਦੌੜਾਂ ਦਾ ਸੰਘਰਸ਼ਪੂਰਨ ਸਕੋਰ ਬਣਾਇਆ ਹੈ।